ਬਲਵਿੰਦਰ ਸਿੰਘ ਆ, ਰਿਟਾਇਰ ਪੁਲਿਸ ਮੁਲਾਜ਼ਮ ਹੈ ਜੀ। ਬਾਬਾ ਦੀਪ ਸਿੰਘ ਨਗਰ, ਗਲੀ ਨੰਬਰ 3/8 ਬਠਿੰਡਾ ਦਾ ਰਹਿਣ ਵਾਲੇ ਆ। ਸਾਡੇ ਸਾਹਮਣੇ ਇੱਕ ਔਰਤ ਰਹਿੰਦੀ ਹੈ, ਉਸ ਦੇ ਸ਼ਹਿ ਤੇ ਸਾਡੇ ਰਾਤ, ਉਹ ਪਤਾ ਨਹੀਂ ਕਾਹਦਾ ਕਾਹਦਾ ਕੰਮ ਕਰਦੀ ਹੈ, ਉਹਦੀ ਸ਼ਹਿ ਤੇ ਰਾਤ ਸਾਡੇ ਘਰੇ ਇੱਕ ਇਹਦੇ ਕਿਰਾਏ ਦੇ ਮਕਾਨ ਦੇ ਉੱਤੇ ਰਹਿੰਦੇ ਨੇ, ਟਰੈਕਟਰ ਲੈ ਕੇ ਆਏ 7-8 ਜਣੇ, ਕਿਰਪਾਨਾਂ, ਗੰਡਾਸੇ, ਤੇਲ ਦੀਆਂ ਬੋਤਲਾਂ ਲੈ ਕੇ ਸਾਡਾ ਘਰ ਭੰਨਿਆ, ਸਾਨੂੰ ਗਾਲਾਂ ਦਿੱਤੀਆਂ, ਅਸ਼ਲੀਲ ਹਰਕਤਾਂ ਕੀਤੀਆਂ, ਸਾਨੂੰ ਬਹੁਤ ਜ਼ਿਆਦਾ ਗਾਲਾਂ ਦੇ ਕੇ ਗੇਟ ਭੰਨ ਕੇ ਸਾਡੇ 12 ਕੋਲ ਚਲੇ ਗਏ। ਬੁੜੀ ਕੋਲੇ ਦੋ ਵਾਰੀ ਟਰੈਕਟਰ ਬੈਕ ਕਰਕੇ ਲਾਇਆ, ਫਿਰ ਇਹ ਤੋਂ ਪੁੱਛਿਆ ਕਰਨ ਵੀ ਹੁਣ ਅਸੀਂ ਕੀ ਕਰੀਏ। ਉਸ ਤੋਂ ਬਾਅਦ ਸਾਡਾ ਗੇਟ ਭੰਨਿਆ, ਅੰਦਰ ਵੜ ਕੇ ਕਹਿੰਦਾ ਸੀ ਮੈਂ ਅੱਗ ਲਾਉਂਗਾ। ਡੱਬੀ ਵੀ ਸਾਡੇ ਸਾਹਮਣੇ ਪਈ ਹੈ, ਤੇਲ ਦੀਆਂ ਬੋਤਲਾਂ ਵੀ ਉਹਨਾਂ ਕੋਲ ਸੀ।
ਖਾ ਦਿੱਤੀ ਇਸ ਤੋਂ ਪਹਿਲਾਂ ਪੁਲਿਸ ਨੂੰ ਬਾਰੇ?
ਅਸੀਂ ਤੋਂ ਇਹ ਤੋਂ ਪਹਿਲਾਂ ਮੈਂ ਡੀਆਈਜੀ ਸਾਹਿਬ ਦੇ, ਐਸਐਸਪੀ ਸਾਹਿਬ ਦੇ, ਵਰਧਮਾਨ ਚੌਂਕੀ ਚਾਰ ਪੰਜ ਦਰਖਾਸਤਾਂ ਦਿੱਤੀਆਂ, ਇਹਨਾਂ ਤੇ ਕੋਈ ਕਾਰਵਾਈ ਨਹੀਂ। ਇਹ ਤੋਂ ਪਹਿਲਾਂ ਇਹਦਾ ਮੁੰਡਾ ਪਿਸਟਲ ਲੈ ਕੇ ਇੱਥੇ ਸਾਡੇ ਸ਼ਰੇਆਮ ਬਾਹਰ ਗਿਆ ਆਉਂਦਾ ਰਿਹਾ। ਮੈਂ ਡੀਆਈਜੀ ਸਾਹਿਬ ਨੂੰ ਵੀ ਦੱਸ ਕੇ ਆਇਆ, ਐਸਪੀ ਸਿਟੀ ਸਾਹਿਬ ਦੀ ਡਿਊਟੀ ਲਾਈ ਸੀ, ਐਸਪੀ ਸਿਟੀ ਸਾਹਿਬ ਨੇ ਸੀਆਈ ਵਾਲਿਆਂ ਨੂੰ ਕਹਿਤਾ, ਸੀਆਈ ਵਾਲਿਆਂ ਨੇ ਇੱਕ ਬੰਦਾ ਭੇਜਿਆ, 5 ਦਿਨਾਂ ਬਾਅਦ ਕਹਿੰਦਾ ਸਾਡੀ ਡਿਊਟੀ ਪੈ ਗਈ। ਇਹਨਾਂ ਨੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਡੀਐਸਪੀ ਮਨਜੀਤ ਸਿੰਘ ਕੋਲੇ ਦਰਖਾਸਤ ਪਈ ਹੈ, ਉਹ ਕਹਿੰਦੇ ਅਸੀਂ ਪਰਚਾ ਦੇ ਦਿੱਤਾ। ਰੀਡਰ ਸਾਹਿਬ ਮੈਨੂੰ ਕਹਿੰਦੇ ਐ ਨਹੀਂ ਪਤਾ ਸਾਨੂੰ ਪਰਚਾ ਦਿੱਤਾ ਕਿ ਨਹੀਂ ਦਿੱਤਾ। ਰਾਤ ਅਸੀਂ ਆਪਦੇ ਘਰੇ ਪਏ ਸੀ, ਰਾਤ ਸਾਡੇ ਨਾਲ ਆਹ ਗੁੰਡਾਗਰਦੀ ਕਰਾਈ।
ਕਾਰਨ ਕੀ ਹੈ ਕਿ ਇਸ ਤਰ੍ਹਾਂ ਦਾ?
ਕਿਉਂ ਜੀ ਪਤਾ ਨਹੀਂ ਸਾਨੂੰ ਕਿਉਂ ਇਹਨਾਂ ਨੂੰ, ਇਹਦਾ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ। ਸਾਡੀ ਤਾਂ ਕੋਈ ਗੱਲ ਨਹੀਂ ਹੈ, ਅਸੀਂ ਉਹਨੂੰ ਬੁਲਾਇਆ ਤੱਕ ਵੀ ਨਹੀਂ ਹੈਗਾ ਔਰ ਅਸੀਂ ਜਾਣਦੇ ਤੱਕ ਵੀ ਨਹੀਂ ਇਹਨਾਂ ਨੂੰ ਵੀ ਉਹ ਕੌਣ ਬੰਦੇ ਆ ਕੌਣ ਨਹੀਂ। ਇਹਦੇ ਕਿਰਾਏ ਤੇ ਰਹਿੰਦੇ ਆ, ਨਾ ਇਹ ਕਿਸੇ ਦਾ ਪ੍ਰੂਫ ਦਿੰਦੀ ਹੈ। ਇਹਦੇ ਘਰੇ ਦਾ ਪਤਾ ਹੀ ਨਹੀਂ ਕਿੰਨੇ ਕੁ ਕਿਰਾਏਦਾਰ ਰਹਿੰਦੇ ਨੇ।
ਕਿਸ ਤਰ੍ਹਾਂ ਦਾ ਕੰਮ ਕਰਦੀ ਹੈ?
ਕੰਮ ਇਹ ਦੋ ਨੰਬਰ ਦੇ ਕੰਮ ਕਰਦੀ ਹੈ ਜੀ ਇਹ।
ਪੁਲਿਸ ਨੂੰ ਸ਼ਿਕਾਇਤ ਕੀਤੀ ਹੁਣ ਤੁਸੀਂ?
ਪੁਲਿਸ ਨੇ ਆਪ ਨਹੀਂ ਬਥੇਰਾ ਰੇੜਾ ਮਾਰਦੀ ਹੈ ਜੀ, ਸਾਰੀ ਪੁਲਿਸ ਨੂੰ ਪਤਾ ਹੈ, ਪੈਸੇ ਦਿੰਦੀ ਹੈ, ਉਹ ਕਰ ਜਾਂਦੀ ਹੈ।
ਹੁਣ ਕੋਈ ਸ਼ਿਕਾਇਤ ਕੀਤੀ ਇਸ
ਕੀਤੀ ਹੋਈ ਹੈ, ਰਾਤ ਵੀ ਦਿੱਤੀ ਹੈ ਜੀ, ਰਾਤ ਵੀ ਪੀਸੀਆਰ ਆਈ, ਐਸਐਚਓ ਸਾਹਿਬ ਨੂੰ ਨੋਟ ਕਰਾਇਆ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜਸਵਿੰਦਰ ਸਿੰਘ ਜੀ।
ਕੀ ਰੌਲਾ ਕੀ ਸੀਗਾ, ਕੀ ਕਾਰਨ ਸੀਗਾ ਜਿਹੜਾ ਕਿ ਤੁਹਾਡੇ ਕੋਲ?
ਰੌਲਿਆ ਤਾਂ ਕੁਛ ਨਹੀਂ ਸੀਗਾ ਜੀ, ਬਸ ਮੁੰਡੇ ਮੈਨੂੰ ਘਰੇ ਛੱਡਣ ਆਏ ਸੀਗੇ ਤੇ ਘਰੇ ਛੱਡ ਕੇ ਵਾਪਸ ਮੁੜ ਰਹੇ ਸੀਗੇ ਤੇ ਸਾਡੇ ਟਰੈਕਟਰ ਦੇ ਡਿੱਕ ਲੱਗਿਆ ਹੋਇਆ ਸੀਗਾ ਤੇ ਇਹਨਾਂ ਨੇ ਕੀ ਸਾਨੂੰ ਬਾਜ ਮਾਰ ਕੇ ਗਾਲ ਕੱਢੀ, ਕਹਿੰਦਾ ਵੀ ਡਿੱਕ ਬੰਦ ਕਰ ਲਓ। ਮੈਂ ਕਿਹਾ ਤੂੰ ਥੱਲੇ ਆ ਕੇ ਕਹਿ ਦੇ ਪਿਆਰ ਨਾਲ, ਤੇ ਇਹਨਾਂ ਨੇ ਸਾਡੇ ਤੇ ਰੋੜੇ ਮਾਰਨੇ ਸ਼ੁਰੂ ਕਰਤੇ, ਜਿਹਦੇ ਕਰਕੇ ਮੇਰੇ ਸਿਰ 'ਚ ਵੱਜਿਆ ਤੇ ਫਿਰ ਮੈਨੂੰ ਉਸ ਕਰਕੇ ਖੁੰਦਕ ਆ ਗਈ ਤੇ ਮੈਂ ਇੱਕ ਡੰਡਾ ਚੱਕ ਕੇ ਇਹਨਾਂ ਦੇ ਗੇਟ 'ਚ ਮਾਰਤਾ ਤੇ ਉਹਦੇ ਕਰਕੇ ਮੇਰੇ ਪੈਰ ਤੇ ਵੀ ਵੱਜ ਗਈ। ਇਹਦੇ ਕਰਕੇ ਮੇਰਾ ਮੁੰਡਾ ਯਾਰ ਦਾ ਉਸ ਨਾਲ ਵਾਲਾ ਉਹ ਵੀ ਆ ਗਿਆ, ਸਾਡੇ ਟਰੈਕਟਰ ਦੇ ਵੀ ਇੱਟਾਂ ਮਾਰੀਆਂ, ਟਰੈਕਟਰ ਵੀ ਭੰਨਿਆ ਹੈਗਾ।
ਜੀਤ ਕੌਰ।
ਜਦੋਂ ਕੀ ਘਟਨਾ ਵਾਪਰੀ ਮਾਤਾ ਇਹ?
ਸਾਡੇ ਨਾਲ ਜੀ ਇਹ ਘਟਨਾ ਵਾਪਰੀ ਹੈ, ਇਹ ਮੁੰਡਾ ਨੂੰ ਤਾਂ ਕੋਈ ਟਰੈਕਟਰ ਛੱਡਣ ਆਉਂਦਾ ਸੀਗਾ, ਠੀਕ ਹੈ, ਛੱਡਣ ਆਉਂਦਾ ਸੀਗਾ, ਉਹਨੇ ਗਾਲ ਕੱਢੀ, ਅੱਗੋਂ ਉਹਨੇ ਕੱਢੀ, ਚੱਲ ਇਹ ਆਪਸ ਵਿੱਚ ਹੱਥੋਂ ਪਾਈ ਹੋ ਗਈ ਵੀ ਉਹ ਰੋੜੇ ਚਲਾਉਣ ਲੱਗ ਗਿਆ, ਇਹਦੇ ਰੋੜਾ ਵੱਜਿਆ, ਇਹ ਆਪਦਾ ਭੱਜ ਗਏ। ਉਦੋਂ ਬਾਅਦ ਦੇ ਵਿੱਚ ਕੋਈ ਵੀ ਗੱਲਬਾਤ ਹੁੰਦੀ ਹੈ, ਵਿੱਚ ਮੇਰਾ ਨਾਂ ਲੈਂਦਾ ਹੈ। ਮੈਨੂੰ ਗਾਲਾਂ ਕੱਢਦਾ, ਮੈਨੂੰ ਪਰੇਸ਼ਾਨ ਕਰਦਾ, ਬਹੁਤ ਜ਼ਿਆਦਾ ਮੈਨੂੰ ਤੰਗ ਕਰ ਰੱਖਿਆ। ਮੇਰਾ ਛੋਟਾ ਪੋਤਾ ਹੈ। ਅਸੀਂ ਦੋਨੇ ਜੀ ਬਿਰਧ ਹਾਂ, ਬੰਦਾ ਮੇਰਾ 80 ਸਾਲ ਦਾ, ਮੈਂ 75 ਸਾਲ ਦੀ ਹਾਂ। ਕਿਰਾਏ ਤੇ ਮੇਰੇ ਮਕਾਨ ਦਿੱਤੇ ਹੋਏ ਆ, ਉਹਦੇ ਵਿੱਚ ਜੀ ਕਿਰਾਇਆ ਲੈ ਕੇ ਜੂਨ ਗੁਜ਼ਾਰਾ ਕਰਦੇ ਆ। ਨੂੰਹ ਮੇਰੀ ਚਾਹ ਬਣਾਉਂਦੀ ਵਿਚਾਰੀ, ਠੀਕ ਹੈ। ਅਸੀਂ ਗਰੀਬ ਬੰਦੇ ਜੀ, ਅਸੀਂ ਇਹਨਾਂ ਪੂਰਾ ਨਹੀਂ ਆ ਸਕਦੇ। ਇਹਨੂੰ ਰਿਟਾਇਰਮੈਂਟ ਦਾ ਪੈਸਾ ਮਿਲਿਆ ਹੋਇਆ, ਇਹ ਸਾਨੂੰ ਪਰੇਸ਼ਾਨ ਤੰਗ ਬਹੁਤ ਕਰਦਾ ਹੈ। ਅਸੀਂ ਕੋਈ ਵੀ ਕਿਸੇ ਵੀ ਵਜ੍ਹਾ ਦਾ ਕੋਈ ਮਾੜਾ ਕੰਮ ਨਹੀਂ ਕਰਦੇ। ਇਹਨੂੰ ਰੋਕਿਆ ਜਾਵੇ, ਮੇਰੇ ਨਾਲ ਕਿਉਂ ਪੰਗੇ ਲੈਂਦਾ ਇਹ? ਬਿਰਧ ਬੁੜੀ ਨਾਲ ਮੈਨੂੰ ਕਿਉਂ ਤੰਗ ਕਰਦਾ ਹੈ? ਕੋਈ ਮੇਰਾ ਬੇਟਾ ਜਿਹੜਾ ਉਹ ਮੈਥੋਂ ਅੱਡ ਹੈ, ਮੇਰਾ ਬੇਟਾ ਹੈ, ਮੈਂ ਛੋਟਾ ਹਾਂ, ਮੈਥੋਂ ਅੱਡ ਹੈ। ਆਪਦੇ ਘਰੇ ਉਹ ਰੋਟੀ ਪਾਣੀ ਖਾਂਦਾ, ਕੋਈ ਉਹ ਚਿੱਟਾ ਨਹੀਂ ਵੇਚਦਾ, ਕੋਈ ਕੰਮ ਨਹੀਂ ਉਹ ਕਰਦਾ। ਸਗੋਂ ਜਿੰਨੇ ਸਾਨੂੰ ਇਹ ਇਲਜ਼ਾਮ ਮੁੰਡੇ ਤੇ ਲਾਉਂਦਾ ਉਹ ਤੇ ਇਹ ਆਪ ਕਰਦੇ ਖੁਦ। ਉਹਦਾ ਮੁੰਡਾ ਦਾ ਚਿੱਟਾ ਪੀਂਦਾ, ਇਹ ਆਪ ਗੰਦੇ ਬੰਦੇ ਕੰਮ ਸਾਰੇ ਆਪ ਕਰਦੇ ਆ। ਸਾਨੂੰ ਜੀ ਬਹੁਤ ਪਰੇਸ਼ਾਨ ਕਰ ਰਿਹਾ। ਇਹ ਸਾਡੀ ਬਸ ਸੁਣਵਾਈ ਹੋ ਜੇ, ਸਾਨੂੰ ਬਿਰਧ ਬੰਦਿਆਂ ਨੂੰ ਰਹਿਣ ਨਹੀਂ ਦਿੰਦਾ ਇੱਥੇ।
ਇਹ ਤੁਹਾਡੇ ਕਿਰਾਏਦਾਰ ਨੇ?
ਇਹ ਜੀ ਮੇਰੇ ਕਿਰਾਏਦਾਰ ਗਰੀਬ ਬੰਦੇ ਆ, 3 ਸਾਲ ਮੇਰੇ ਕੋਲ ਰਹਿੰਦੇ ਨੂੰ ਹੋ ਗਏ, ਦਿਹਾੜੀਦਾਰ ਬੰਦੇ ਆ। ਕੋਈ ਉਹਨਾਂ ਦੇ ਵਿੱਚ ਗੁਨਾਹ ਨਹੀਂ ਗਏ ਬੰਦਿਆਂ ਦੇ ਵਿੱਚ।
ਮਾਮਲਾ ਸੀਗਾ ਇਹ ਕੋਈ ਦੋ ਗੁਆਂਢੀ, ਇੱਕ ਤਾਂ ਬਲਵਿੰਦਰ ਸਿੰਘ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਹੈ, ਇੱਕ ਇਹਨਾਂ ਦਾ ਸਾਹਮਣੇ ਹੈ ਜੋਤੀ, ਮਤਲਬ ਜੋਤੀ ਵੱਲੋਂ ਕੰਪਲੇਂਟ ਆਈ ਸਾਨੂੰ। ਉਹਦੇ ਚ ਅਸੀਂ ਇਹ ਪੜਤਾਲ ਹੁਣ ਤੱਕ ਕੀਤੀ ਹੈ ਕਿ ਉਹ ਗੁਆਂਢੀ ਹੈ, ਉਹ ਟਰੈਕਟਰ ਤੇ ਆਉਂਦੇ ਆ ਜੋਤੀ ਦੀ ਜਿਹੜੀ ਪਾਰਟੀ ਹੈ, ਉੱਥੋਂ ਬਲਵਿੰਦਰ ਨੇ ਇਹਨਾਂ ਦੇ ਉੱਤੋਂ ਇੱਟਾਂ ਰੋੜੇ ਚਲਾਏ ਆ। ਉਸ ਤੋਂ ਬਾਅਦ ਇਹਨਾਂ ਨੇ ਇਹਦੇ ਘਰ ਤੇ ਡੰਡਾ ਡੁੰਡੇ ਨਾਲ ਮਤਲਬ ਹੁੱਜਾਂ ਮਾਰੀਆਂ ਡੰਡੇ ਦੀਆਂ। ਇਸ ਸੰਬੰਧ ਚ ਦੋਨੇ ਪਾਸੋਂ ਸਾਨੂੰ ਕੰਪਲੇਂਟ ਹੋ ਗਈ, ਇੰਜਰਡ ਕੋਈ ਨਹੀਂਗਾ, ਕੋਈ ਸਾਨੂੰ ਕਿਸੇ ਤਰ੍ਹਾਂ ਹਸਪੀਟਲ 'ਚ ਰੋਕਾ ਵੀ ਨਹੀਂ ਆਇਆ ਹੈਗਾ। ਪਰ ਅਸੀਂ ਦਰਖਾਸਤਾਂ ਸਾਡੇ ਦੇ ਕੋਲੇ ਦੋਨਾਂ ਦੀਆਂ ਆ ਗਈਆਂ, ਦਰਖਾਸਤਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਅਸੀਂ ਕਰਦੇ ਹਾਂ।